ਆਹ ਬੀਜ ਆ, ਅਸੀਂ ਲੱਗੇ ਆ ਛਟਾ ਦੇਣ। ਇਹ ਤਿੰਨ ਸੌ ਸੱਤਰ ਆ ਜੀ। ਤੇ ਕਹਿੰਦੇ ਆ ਵੀ ਇਹ ਜਿਹੜੀ ਬਾਸਮਤੀ ਆ ਜੀ, ਇਹ ਬਾਸਮਤੀ ਸਾਰੀਆਂ ਬਾਸਮਤੀਆਂ ਦੀ ਮਾਂ ਕਹਿ ਦਿੰਦੇ ਨੇ। ਆਹ ਵੀਰ ਆ ਨਾ, ਇਹ ਜ਼ਿੰਕ ਦਾ ਪਾ ਰਿਹਾ ਥੋੜਾ ਜਿਹਾ ਛੱਟਾ, ਜ਼ਿੰਕ ਲਾਉਣੀ ਆ। ਸਵਰਨ ਭਾਜੀ ਕਹਿੰਦਾ, ਮੈਂ ਪਹਿਲਾਂ ਦੱਸ ਦਵਾਂ, ਅਸੀਂ ਇਹ ਚੀਜ਼ ਕਲੀਅਰ ਕਰ ਦਈਏ, ਜ਼ਿੰਕ ਥੋੜੀ ਜਿਹੀ ਪਾਈ ਆ, ਜਿਵੇਂ ਆ ਚਾਰ ਪੰਜ ਮੁੱਠਾਂ ਜੀਆਂ ਇਹ ਮੁੰਡੇ ਨੇ ਇੱਥੇ ਇੰਨੇ ਕੁ ਥਾਂ 'ਚ ਸੁੱਟ ਦਿੱਤੀਆਂ ਨੇ। ਹੈਂ, ਸਵਰਨ ਭਾਜੀ ਛੱਟਾ ਦੇ ਰਹੇ ਨੇ। ਲਓ ਜੀ, ਤਿੰਨ ਸੌ ਸੱਤਰ ਦੇ ਬੀਜ ਦਾ। ਮੈਂ ਕਿਹਾ ਬਾਹਲਾ ਲੇਟ ਤਾਂ ਨਹੀਂ ਗਿਆ ਆਪਾਂ?
ਨਹੀਂ ਨਹੀਂ, ਬੜਾ ਲੇਟ ਨਹੀਂ।
ਅੱਛਾ,
ਇਹ ਸਾਉਣ ਭਾਦੋਂ ਨੂੰ ਲੱਗਦੀ ਹੁੰਦੀ ਲਾਸਟ ਤੇ ਹੀ।
ਅੱਛਾ, ਹੋ ਜੂ ਵਧੀਆ ਪਨੀਰੀ, ਕਿਉਂਕਿ ਆਪਾਂ ਨੂੰ ਬੀਜ ਲੇਟ ਮਿਲਿਆ।
ਹਾਂਜੀ,
ਪੰਦਰਾਂ ਦਿਨਾਂ 'ਚ ਹੋ ਜਾਣੀ ਆ, ਇਹਦਾ ਮਤਲਬ ਆਪਾਂ ਸਾਉਣ ਦੇ ਪਹਿਲੇ ਹਫ਼ਤੇ ਬੀਜ ਪਾਵਾਂਗੇ। ਇੱਕ ਟਰਾਇਲ ਦੇ ਤੌਰ ਤੇ ਅਸੀਂ, ਸਾਡੇ ਕੋਲ ਪਹਿਲਾਂ ਵੀ ਇੱਕ ਬਾਸਮਤੀ ਆ, ਉਹ ਮੈਂ ਦਿਖਾ ਦਿੰਦਾ, ਜਿਹਨੂੰ ਪਾਕਿਸਤਾਨੀ ਬਾਸਮਤੀ ਕਹਿ ਦਿੰਦੇ ਆ। ਇਹ ਸਾਡੇ ਕੋਲ ਤਕਰੀਬਨ ਬੀਜ ਜਿਹੜਾ ਸੀਗਾ ਉਹ ਕਿਲੋ ਬੀਜ ਸੀਗਾ। ਬਾਸਮਤੀ ਦਾ ਇੱਕ ਪੁਰਾਤਨ ਬੀਜ ਸਾਡੇ ਹੱਥ ਲੱਗਾ। ਇੱਕ ਦੋਸਤ ਸਾਡੇ ਪ੍ਰਤਾਪ ਸਿੰਘ ਬੁੱਟਰ ਬਾਈ, ਲਾਡੀ ਬੈਂਕਾ ਉਹਨੂੰ ਕਹਿੰਦੇ ਨੇ, ਤਨ ਤਨ ਸਾਹਿਬ ਤੋਂ ਬਾਈ ਸਾਡਾ, ਉਹ ਵੀਰ ਹੁਣਾਂ ਨੇ ਸਾਨੂੰ ਗਿਫਟ ਕਰਿਆ। ਪਰਸਨਲੀ ਮੈਂ ਮੇਰੇ ਲਈ ਇਹ ਪਹਿਲਾ ਐਕਸਪੀਰੀਅੰਸ ਆ। ਅਤੇ ਇਹ ਮੈਂ ਇਸ ਵੇਲੇ ਸਰਦਾਰ ਪੂਰਨ ਸਿੰਘ ਢੰਡੋਵਾਲ ਹੋਣਾ ਦੇ ਇੱਥੇ ਫਾਰਮ 'ਤੇ ਆ, ਅਤੇ ਕਿਉਂਕਿ ਅਸੀਂ ਜਿਹੜਾ ਬੀਜ ਲਾ ਰਹੇ ਹਾਂ, ਅਸੀਂ ਤਿੰਨ ਥਾਂ, ਸਾਡੀ ਕੋਸ਼ਿਸ਼ ਆ ਇਹ ਬੀਜ ਨੂੰ ਲਾਉਣ ਦੀ ਤਿੰਨ ਥਾਂ। ਅਸੀਂ ਪਹਿਲਾਂ ਇੱਕ ਜਗ੍ਹਾ ਜਿੱਥੇ ਲਾਇਆ ਆ, ਉੱਥੇ ਵੀ ਅਸੀਂ ਦੋ ਕੁ ਕਿੱਲੋ ਬੀਜ ਲਾ ਰਹੇ ਹਾਂ, ਅਤੇ ਇੱਕ ਥਾਂ ਸਾਡੀ ਹੋਰ ਕੋਸ਼ਿਸ਼ ਆ, ਅਸੀਂ ਉੱਥੇ ਵੀ ਲਾ ਰਹੇ ਕਿ ਕਈ ਵਾਰੀ ਕਿਤੇ ਹਾਲਾਤ ਹੋਰ ਹੁੰਦੇ, ਕਿਤੇ ਹੋਰ ਜ਼ਮੀਨ ਦਾ ਫਰਕ ਹੁੰਦਾ, ਤੋ ਇਹ ਅੱਡੋ ਅੱਡ ਜ਼ਮੀਨਾਂ ਨੇ। ਇੱਕ ਉਹ ਜ਼ਮੀਨ ਆ ਜਿਹੜੀ ਕਿ ਇਹ ਸ਼ਾਹਕੋਟ ਦਾ ਏਰੀਆ ਆ, ਇਹ ਸ਼ਾਹਕੋਟ ਦੇ ਏਰੀਏ ਦੇ ਵਿੱਚ ਆਪਾਂ ਲਾ ਰਹੇ ਹਾਂ। ਜਿਹੜੀ ਉਹ ਵਾਲੀ ਲਾਈ ਆ, ਉਹ ਹੈਗੀ ਆ ਬੇਈ ਦਾ ਬਿਲਕੁਲ ਕੰਢਾ, ਜਿਹੜੀ ਬੇਈ ਜਿਹੜੀ ਕਿ ਨਕੋਦਰ ਦੀ ਬੇਈ ਆ, ਜਿਹੜੀ ਨਕੋਦਰ ਜਲੰਧਰ ਨੂੰ ਜਾਂਦੇ ਰੋਡ ਦੇ ਉੱਤੇ ਬਿਲਕੁਲ ਬੇਈ ਦੇ ਕੰਢੇ ਦੇ ਉੱਤੇ ਆਪਾਂ ਲਾਈ ਆ, ਠੀਕ ਹੈ ਜੀ। ਤਾਂ ਉਹ ਤੁਸੀਂ ਜਿਹੜਾ ਹੈਗਾ ਆਪਾਂ ਹੌਲੀ ਹੌਲੀ ਤੁਹਾਨੂੰ ਉਹਦੀ ਵੀ ਰਿਪੋਰਟ ਜਿਹੜੀ ਆ ਆਪਾਂ ਦਵਾਂਗੇ। ਅੱਜ ਇਸ ਜਗ੍ਹਾ ਦੇ ਉੱਤੇ ਪਨੀਰੀ ਬੀਜ ਹੋਣੀ ਆ, ਉਹ ਤੁਹਾਨੂੰ ਦਿਖਾਉਂਦੇ ਆ। ਆ ਜਾਓ। ਲਓ ਜੀ, ਆ ਵੀਰ ਆ, ਸਭ ਤੋਂ ਪਹਿਲਾਂ ਤਾਂ ਵੀਰ ਲੱਗਾ ਹੋਇਆ ਆ, ਮੁੰਡਾ ਨੌਜਵਾਨ, ਇਹ ਕਰ ਰਿਹਾ ਆ ਜੀ ਜ਼ਮੀਨ ਤਿਆਰ, ਠੀਕ ਹੈ। ਬੀਜ ਸਾਡੇ ਕੋਲ ਤਕਰੀਬਨ ਤਕਰੀਬਨ ਚਾਰ ਕੁ ਕਿੱਲੋ ਦੇ ਲਾਗੇ ਛਾਗੇ ਬੀਜ ਆ ਸਾਡੇ ਕੋਲ, ਅਤੇ ਬੀਜ ਬਹੁਤ ਜ਼ਿਆਦਾ ਨੇਗਾ, ਪਰ ਫਿਰ ਵੀ ਅਸੀਂ ਕਿਉਂਕਿ ਟਰਾਇਲ ਕਰਨਾ ਤੋ ਦੋ ਤਿੰਨ ਕਿੱਲੋ ਅਸੀਂ ਦੋ ਕੁ ਕਿੱਲੋ ਇੱਕ ਥਾਂ ਲਾਈ ਆ, ਦੋ ਕੁ ਕਿੱਲੋ ਅਤੇ ਇੱਕ ਅਸੀਂ ਲਾ ਰਹੇ ਇਸ ਜਗ੍ਹਾ 'ਤੇ। ਤੋ ਟਰਾਇਲ ਜਦੋਂ ਹੁੰਦੇ ਆ, ਉਹ ਓਬਵੀਅਸਲੀ ਉਹ ਕਿਉਂਕਿ ਆਪਾਂ ਪਹਿਲਾਂ ਨਹੀਂ ਲਾਈ ਹੋਈ ਇਹ ਚੀਜ਼, ਆਪਾਂ ਨੂੰ ਇਹਦਾ ਨਹੀਂ ਪਤਾ ਹੈਗਾ, ਅਤੇ ਉਹ ਆਪਾਂ ਨੂੰ ਇੱਦਾਂ ਹੀ ਕਰਨੇ ਪੈਂਦੇ ਆ। ਅਤੇ ਮੁੰਡਾ ਤਿਆਰ ਕਰੀ ਜਾਂਦਾ ਥਾਂ ਨੂੰ, ਹੈ ਨਾ, ਇੱਥੇ ਬੀਜਣੀ ਆ, ਅਤੇ ਕਿਉਂਕਿ ਇਹ ਥੋੜ੍ਹਾ ਜਿਹਾ ਇਹ 'ਚ ਘਾਹ ਉੱਗਿਆ ਹੋਇਆ ਸੀ ਇਸ ਤਰ੍ਹਾਂ ਦੇ ਨਾਲ, ਅਤੇ ਥੋੜ੍ਹਾ ਬਹੁਤਾ ਉੱਚੀ ਨੀਵੀਂ ਸੀ ਇਹ ਥਾਂ, ਅਤੇ ਹੁਣ ਇਹ ਵੀਰ ਨੇ ਕਰ ਦਿੱਤਾ ਹੋਇਆ ਆ। ਮੁੰਡੇ ਨੇ ਮਾਰ ਕੇ ਐਨ ਇੱਥੇ ਫੇਰ ਦਿੱਤੀ ਹੈ ਜੀ ਕਹੀ, ਅਤੇ ਸੋਹਣਾ ਥਾਂ ਬਣਾ ਦਿੱਤਾ ਹੈ। ਭਾਜੀ ਸਵਰਨ ਵੀ ਆ ਗਏ ਤੇ ਅੱਛਾ ਤੰਗਲੀ ਫੇਰਨੀ ਆ, ਫੇਰੋ ਜੀ ਫੇਰੋ ਜੀ ਫੇਰੋ ਤੰਗਲੀ, ਪੱਧਰਾ ਕਰੋ ਇਹਨੂੰ।
ਤੰਗਲੀ ਮਾਰ ਆ।
ਵੀਰ ਪੱਧਰਾ ਲੱਗਾ ਜਰਾ ਕੰਨ ਇਹਨੂੰ ਐ ਨਾ ਪੋਲਾ ਜਿਹਾ ਕਰ ਦਈਏ ਥਾਂ ਨੂੰ। ਤੇ ਤੰਗਲੀ ਫੇਰ ਕੇ, ਤੰਗਲੀ ਫੇਰਨ ਨਾਲ ਸੋਹਣਾ ਥਾਂ ਹੋ ਜਾਊਗਾ। ਇਹਦੇ ਵਿੱਚ ਇੱਕੋ ਹੀ ਚੀਜ਼ ਦਾ ਧਿਆਨ ਆ ਜੀ ਕਿ ਪਹਿਲੀ ਚੀਜ਼ ਇਹ ਆ ਕਿ ਇਹਦੇ ਵਿੱਚ ਅਸੀਂ ਪਾ ਕੁਛ ਨਹੀਂ ਰਹੇ ਹੈਗੇ, ਠੀਕ ਹੈ ਜੀ। ਕੋਈ ਕੈਮੀਕਲ, ਕੋਈ ਸਪਰੇਅ ਜਾਂ ਕੋਈ ਵੀ ਇਸ ਤਰ੍ਹਾਂ ਖਾਦ ਜਿਹੜੀ ਆ ਉਹ ਇਹਦੇ ਵਿੱਚ ਨਹੀਂ ਵਰਤੀ ਜਾਣੀ, ਅਤੇ ਨਾ ਪਨੀਰੀ ਦੇ ਸਮੇਂ ਅਤੇ ਨਾ ਬਾਅਦ ਵਿੱਚ, ਹੈ ਨਾ ਜੀ। ਅਤੇ ਕੋਸ਼ਿਸ਼ ਹੈ ਕਿ ਪੂਰੀ ਤਰ੍ਹਾਂ ਨਾਲ ਇਹਨੂੰ ਔਰਗੈਨਿਕ ਹੀ ਰੱਖਿਆ ਜਾਵੇ। ਅਤੇ ਦੂਸਰੀ ਗੱਲ ਇਹ ਹੈ ਕਿ ਇਹ ਜਿਹੜੀ ਵੱਧ ਤੋਂ ਵੱਧ ਜੇ ਤੁਹਾਨੂੰ ਕੋਈ ਕਿਸੇ ਚੀਜ਼ ਦੀ ਘਾਟ ਮਹਿਸੂਸ ਆਪਾਂ ਨੂੰ ਹੁੰਦੀ ਹੈ ਅਤੇ ਫਿਰ ਉਹਦਾ ਕੋਈ ਮਾੜਾ ਮੋਟਾ ਹੱਲ ਜੇ ਤੁਹਾਨੂੰ ਲੱਗਦਾ ਤਾਂ ਫਿਰ ਉਹ ਕੁਦਰਤੀ ਕੋਈ ਚੀਜ਼ ਨਾਲ ਕਰ ਸਕਦੇ ਤੁਸੀਂ। ਅਤੇ ਅਦਰਵਾਈਜ਼ ਕੋਸ਼ਿਸ਼ ਕਰੋ ਕਿ ਆਪਾਂ ਹੋਰ ਕੋਈ ਜਿਹੜੀ ਚੀਜ਼ ਆ ਉਹ ਇਹਦੇ ਉੱਤੇ ਨਾ ਤੁਸੀਂ ਵਰਤੋ। ਆਹ ਮੁੰਡਾ ਕਰੀ ਜਾਂਦਾ ਹੈ ਨਾ ਸਿਸਟਮ ਸੈੱਟ। ਆਹ ਲਓ ਜੀ, ਸਵਰਨ ਭਾਜੀ ਤੋਂ ਆਪਾਂ ਬੀ ਵੀ ਦੇਖ ਲਈਏ। ਭਾਜੀ ਬੀ ਦਿਖਾ ਲਈਏ ਜਰਾ। ਹਾਂ ਲਓ ਜੀ,
ਹੂੰ
ਹਾਂਜੀ ਕੀ ਕਹਿੰਦਾ ਨੌਜਵਾਨ? ਲਓ ਜੀ, ਆਹ ਬੀ ਹੈ ਜਿਹਦੀ ਕਿ ਅਸੀਂ ਲੱਗੇ ਹਾਂ ਛੱਟਾ ਦੇਣ, ਅਤੇ ਇਹ ਤਿੰਨ ਸੌ ਸੱਤਰ ਆ ਜੀ। ਹੈਂ, ਤਿੰਨ ਸੌ ਸੱਤਰ ਤਕਰੀਬਨ ਪਹਿਲਾਂ ਲੋਕ ਬੀਜਦੇ ਹੁੰਦੇ ਸੀ ਇਸ ਬੀ ਨੂੰ। ਅਤੇ ਇਸ ਬਾਸਮਤੀ ਬਾਰੇ ਮੈਂ ਦੱਸ ਦੇਵਾਂ ਵੀ ਕਹਿੰਦੇ ਆ ਵੀ ਇਹ ਜਿਹੜੀ ਬਾਸਮਤੀ ਆ ਜੀ, ਇਹ ਬਾਸਮਤੀ ਸਾਰੀਆਂ ਬਾਸਮਤੀਆਂ ਦੀ ਮਾਂ ਕਹਿ ਦਿੰਦੇ ਨੇ। ਹੁਣ ਇਹ ਗੱਲ ਕਿੰਨੀ ਕੁ ਸੱਚ ਹੈ, ਕਿੰਨੀ ਕੁ ਝੂਠ ਆ, ਮੈਨੂੰ ਇਹਦੇ ਬਾਰੇ ਕੋਈ ਨਹੀਂ ਪਤਾ। ਤੁਸੀਂ ਆਪਣਾ ਜਿਹੜਾ ਜੋ ਵੀ ਐਕਸਪੀਰੀਅੰਸ ਹੈ ਇਹਦੇ ਬਾਰੇ ਜਾਂ ਤੁਸੀਂ ਇਹਦੇ ਬਾਰੇ ਜੋ ਵੀ ਜਾਣਦੇ ਆ ਜ਼ਰੂਰ ਦੱਸਿਓ। ਅਤੇ ਆਹ ਆ ਜੀ ਇਹ ਬਾਸਮਤੀ ਦਾ ਛੱਟਾ ਦਿੰਦੇ ਹੁਣ। ਤੇ ਇੱਕ ਵੀਰੇ ਉਧਰ ਵੀ ਦੇ ਦੇ ਛੱਟਾ। ਅੱਛਾ ਇੱਕ ਮੈਂ ਚੀਜ਼ ਦੱਸ ਦੇਵਾਂ, ਆਹ ਜਿਹੜਾ ਵੀਰ ਆ ਭਾਜੀ, ਇੱਕ ਮਿੰਟ ਤੁਸੀਂ ਰੁਕਿਓ। ਆਹ ਜਿਹੜਾ ਵੀਰ ਆ ਨਾ, ਇਹ ਜ਼ਿੰਕ ਦਾ ਪਾ ਰਿਹਾ ਥੋੜ੍ਹਾ ਜਿਹਾ ਛੱਟਾ, ਜ਼ਿੰਕ ਲਾਉਣੀ ਹੈ ਸਵਰਨ ਭਾਜੀ ਕਹਿੰਦਾ। ਮੈਂ ਪਹਿਲਾਂ ਦੱਸ ਦੇਵਾਂ, ਅਸੀਂ ਇਹ ਚੀਜ਼ ਕਲੀਅਰ ਕਰ ਦਈਏ, ਜ਼ਿੰਕ ਥੋੜ੍ਹੀ ਜਿਹੀ ਪਾਈ ਆ, ਜਿਵੇਂ ਆ ਚਾਰ ਪੰਜ ਮੁੱਠਾਂ ਜਿਹੀਆਂ ਇਹ ਮੁੰਡੇ ਨੇ ਇੱਥੇ ਆ ਇੰਨੇ ਕੁ ਥਾਂ 'ਚ ਸੁੱਟ ਦਿੱਤੀਆਂ ਨੇ। ਤੇ ਆਹ ਲਓ ਜੀ, ਜ਼ਿੰਕ ਇਸ ਲਈ ਕਿ ਥੋੜ੍ਹਾ ਜਿਹਾ ਇਹਨੂੰ ਇਹ ਕਹਿੰਦੇ ਲੋੜ ਆ, ਤੇ ਇਹ ਸਵਰਨ ਭਾਜੀ ਹੁਣਾਂ ਨੇ ਜਿਹੜਾ ਆ ਇਹ ਲਾਈ ਆ। ਤੇ ਅਸੀਂ ਇਹਦੇ ਬਾਰੇ, ਅਸੀਂ ਵੈਸੇ ਸਾਡਾ ਤਾਂ ਕੋਈ ਨਹੀਂ ਸੀ ਇਹਦੇ ਬਾਰੇ ਰਾਏ, ਪਰ ਭਾਜੀ ਕਹਿੰਦੇ ਕਿ ਥੋੜ੍ਹੀ ਜਿਹੀ ਜ਼ਿੰਕ ਲਾਉਣੀ ਆ। ਬਸ ਜੀ ਬਸ ਜੀ, ਲਾ ਹੋ ਗਈ ਆ ਭਾਜੀ। ਲਓ ਜੀ, ਤੇ ਆਹ ਲਓ ਜੀ ਸਵਰਨ ਭਾਜੀ ਆ ਗਏ ਹੁਣ। ਹੈਂ ਸਵਰਨ ਭਾਜੀ ਛੱਟਾ ਦੇ ਰਹੇ ਨੇ। ਲਓ ਜੀ ਤਿੰਨ ਸੌ ਸੱਤਰ ਦੇ ਬੀ ਦਾ। ਤੇ ਲਓ ਜੀ, ਮੈਂ ਕਿਹਾ ਬਾਹਲਾ ਲੇਟ ਤਾਂ ਨਹੀਂ ਗਏ ਆਪਾਂ?
ਨਹੀਂ ਨਹੀਂ, ਬੜਾ ਲੇਟ ਨਹੀਂ।
ਅੱਛਾ
ਇਹ ਸੌਣ ਭਾਦੋਂ ਨੂੰ ਲੱਗਦੀ ਹੁੰਦੀ ਲਾਸਟ ਤੇ ਹੀ।
ਅੱਛਾ, ਹੋ ਜੂ ਵਧੀਆ ਪਨੀਰੀ, ਕਿਉਂਕਿ ਆਪਾਂ ਨੂੰ ਬੀ ਲੇਟ ਮਿਲਿਆ।
ਹਾਂਜੀ, ਬਹੁਤ ਵੀਹ ਲੇਟ ਮਿਲਿਆ ਤੇ ਹੁਣ।
ਹੋਣੀ ਚਾਹੀਦੀ ਸੀ ਪੀੜੀ।
ਹਾਂ ਚਲੋ ਕੋਸ਼ਿਸ਼ ਆ ਸਾਡੀ। ਤੇ ਲਓ ਬਾਈ ਜੀ, ਆਹ ਵੀ ਤਰੀਕੇ ਆ ਖੇਤੀਬਾੜੀ ਤੇ ਉਹਦੇ ਵਿੱਚ ਕੁਛ ਐਕਸਪੈਰੀਮੈਂਟ ਹੈ, ਭਾਸ ਵਰਨ ਲੱਗਾ ਹੋਇਆ। ਮੈਂ ਦੱਸ ਦੇਵਾਂ ਵੀ ਇਹ ਵੀ ਤਕਰੀਬਨ ਜਿਹੜਾ ਦੋ ਕਿੱਲੋ ਆ ਲਿਫਾਫਾ ਹੈ, ਠੀਕ ਹੈ ਜੀ, ਦੋ ਕਿੱਲੋ ਤੋਂ ਥੋੜ੍ਹਾ ਜਿਹਾ ਵੱਧ ਆ, ਤੇ ਡੇਢ ਕੁ ਕਿੱਲੋ ਸਾਡੇ ਕੋਲ ਹੋਰ ਹੈਗਾ ਆ, ਉਹ ਵੀ ਅਸੀਂ ਜਿਹੜਾ ਆ ਉਹ ਕਰ ਦਿਆਂਗੇ, ਕੋਸ਼ਿਸ਼ ਜਿਹੜੀ ਆ ਉਹ ਪੂਰੀ ਪੂਰੀ ਕਰਾਂਗੇ, ਤੇ ਉਹ ਵੀ ਇੱਥੇ ਬੀਜ ਦੇਣਾ ਅਸੀਂ। ਡੇਢ ਕੁ ਕਿੱਲੋ ਹੋਰ ਜਿਹੜਾ ਡੇਢ ਦੋ ਕਿੱਲੋ ਸਾਡੇ ਕੋਲ ਬਚਿਆ ਬੀਜ ਆ, ਉਹ ਵੀ ਅਸੀਂ ਇੱਥੇ ਬੀਜ ਦੇਣਾ। ਪੰਦਰਾਂ ਦਿਨਾਂ 'ਚ ਹੋ ਜਾਣੀ ਆ, ਇਹਦਾ ਮਤਲਬ ਆਪਾਂ ਸਾਉਣ ਦੇ ਪਹਿਲੇ ਹਫ਼ਤੇ ਬੀਜ ਪਾਵਾਂਗੇ, ਹਨਾ। ਪੰਦਰਾਂ ਕੁ ਦਿਨ ਇਹਨੇ ਲੈਣੇ ਆ ਜੀ। ਆਹ ਲਓ ਜੀ ਦਾਣੇ ਤੁਸੀਂ ਦੇਖ ਸਕਦੇ ਆ, ਪੰਦਰਾਂ ਕੁ ਦਿਨਾਂ ਦੇ ਵਿੱਚ ਪਨੀਰੀ ਨੇ ਹੋ ਜਾਣਾ ਆ, ਤੇ ਸਾਉਣ ਮਹੀਨੇ ਦੇ ਪਹਿਲੇ ਹਫ਼ਤੇ ਇਹ ਜਿਹੜੀ ਬਾਸਮਤੀ ਆ ਇਹ ਬੀਜ ਦਿੱਤੀ ਜਾਊਗੀ, ਠੀਕ ਹੈ ਜੀ। ਤੇ ਬਹੁਤ ਸੋਹਣਾ ਬੀਜ ਆ, ਸਿਹਤਮੰਦ ਬੀਜ ਆ। ਇਹ ਤਾਂ ਨਹੀਂ ਖਾਲੀ, ਇਹ ਤਾਂ ਨਹੀਂ ਖਾਲੀ, ਹੈ ਨਾ, ਸੋਹਣਾ ਆ। ਕਿਉਂਕਿ ਆ ਆ ਅਸੀਂ ਨਾ ਪਹਿਲਾਂ ਥੋੜ੍ਹਾ ਜਿਹਾ ਇੱਕ ਟਰਾਇਲ ਦੇ ਤੌਰ ਤੇ ਅਸੀਂ ਸਾਡੇ ਕੋਲ ਪਹਿਲਾਂ ਵੀ ਇੱਕ ਬਾਸਮਤੀ ਆ, ਉਹ ਮੈਂ ਦਿਖਾ ਦਿੰਦਾ। ਅਸੀਂ ਇਹ ਵੀ ਬੀਜ ਬੜਾ ਔਖਾ ਅਰੇਂਜ ਕਰਿਆ ਇਹਨੂੰ, ਜਿਹਨੂੰ ਪਾਕਿਸਤਾਨੀ ਬਾਸਮਤੀ ਕਹਿ ਦਿੰਦੇ ਆ। ਇਹ ਦੇਖ ਲਓ ਜੀ, ਇਹ ਸਾਡੇ ਕੋਲ ਤਕਰੀਬਨ ਬੀਜ ਜਿਹੜਾ ਸੀਗਾ ਉਹ ਕਿੱਲੋ ਬੀਜ ਸੀਗਾ, ਤਾਂ ਇਹ ਬਹੁਤ ਥੋੜ੍ਹਾ ਜਰਮੀਨੇਟ ਹੋਇਆ ਆ, ਤੇ ਇਹ ਅਸੀਂ ਕਾਫੀ ਇੰਨੇ ਹੀ ਥਾਂ ਦੇ ਵਿੱਚ ਇਹ ਬੀਜੀ ਸੀ, ਪਰ ਇਹਦੇ ਬੀਜ ਬਹੁਤ ਘੱਟ ਨਿਕਲਿਆ ਆ, ਤੇ ਇਹ ਬਹੁਤ ਘੱਟ ਥਾਂ 'ਚ ਲੱਗੂਗੀ। ਤੇ ਉਮੀਦ ਕਰਦੇ ਹਾਂ ਕਿ ਅਗਲੇ ਸਾਲ ਸੋਹਣਾ ਬੀਜ ਸਾਡੇ ਕੋਲ ਤਿਆਰ ਹੋ ਜਾਊਗਾ ਪਾਕਿਸਤਾਨੀ ਬਾਸਮਤੀ ਦਾ ਵੀ, ਤੇ ਇਹ ਤਿਆਰ ਹੋ ਜਾਊਗੀ, ਠੀਕ ਹੈ ਜੀ। ਤੇ ਇੱਧਰ ਲੱਗੀਆਂ ਜਿਹੜੀਆਂ ਕਿਸਮਾਂ ਨੇ, I think ਇਹ ਵੀ ਬਾਸਮਤੀ ਦੇ ਹੈ, ਮਤਲਬ ਇਹ ਪਨੀਰੀ ਜਿਹੜੀ ਲੱਗੀ ਹੋਈ ਹੈ, ਤੇ ਮੈਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਮੈਂ ਨਾਮ ਭੁੱਲ ਗਿਆ ਇਹਦਾ ਕੀ ਸੀ। ਤੇ ਲਓ ਜੀ ਹੋ ਗਿਆ ਜੀ ਕੰਮ, ਤੰਗਲੀ ਫੇਰ ਦਊਗਾ ਹੁਣ, ਤੇ ਵਧੀਆ ਤਰੀਕੇ ਨਾਲ ਪੋਲੀ ਹੋ ਜੂਗੀ ਥਾਂ। ਆ ਬਹੁਤ ਸੋਹਣੀ ਥਾਂ ਤਿਆਰ ਕੀਤੀ ਮੁੰਡੇ ਨੇ ਪਹਿਲਾਂ, ਹੈਂ। ਤੇ ਆਹ ਲਓ ਜੀ, ਛਿੱਟਾ ਭਾਜੀ ਨੇ ਬੜਾ ਵਧੀਆ ਦੇ ਦਿੱਤਾ ਤੇ ਨਾਲ ਹੀ ਲੱਗਦਾ ਕਹਿੰਦੇ। ਤੇ ਤੁਸੀਂ ਇਹ ਦੇਖ ਲਓ ਵੀ ਆਹ ਪਨੀਰੀ ਲੱਗੀ ਇੰਨਾ ਮਹਿਕ ਛੱਡ ਰਹੀ ਹੈ ਨਾ, ਇੰਨੀ ਸੋਹਣੀ ਮਹਿਕ ਆ ਰਹੀ ਹੈ ਇੱਥੋਂ ਪਨੀਰੀ ਤੋਂ ਹੀ, ਵਾਹ। ਤੇ ਦੇਖਦੇ ਆ ਜੀ, ਕਹਿੰਦੇ ਆ ਕਿ ਬਹੁਤ ਖੁਸ਼ਬੂਦਾਰ ਚੌਲ ਜਿਹੜੇ ਹੁੰਦੇ ਆ ਤਿੰਨ ਸੌ ਸੱਤਰ ਜਾਂ ਪਾਕਿਸਤਾਨੀ ਬਾਸਮਤੀ ਜਿਹੜੀ ਆ, ਨਾਲ ਦੀ ਨਾਲ ਇਹ ਜਿਹੜੀ ਬਾਸਮਤੀ ਆ ਇਹ ਲੰਬੇ ਚੌਲਾਂ ਵਾਲੀ ਬਾਸਮਤੀ ਕਹਿੰਦੇ ਨੇ, ਤੇ ਹੁਣ ਬਹੁਤ ਘੱਟ ਕਿਸਾਨ ਜਿਹੜੇ ਲਾਉਂਦੇ ਆ। ਤੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਇਸ ਬਾਸਮਤੀ ਦਾ ਬੀਜ ਤਿਆਰ ਕਰਕੇ ਫਿਰ ਦੱਸਾਂਗੇ। ਤੋ ਨੈਕਸਟ ਈਅਰ ਸਾਡੀ ਕੋਸ਼ਿਸ਼ ਹੋਊਗੀ ਕਿ ਸਾਡੇ ਕੋਲ ਜੇ ਸਾਰਾ ਨਹੀਂ ਤਾਂ ਕੁਛ ਕਿਸਾਨਾਂ ਨੂੰ ਦੇਣ ਲਈ ਸਾਡੇ ਕੋਲ ਬੀਜ ਤਿਆਰ ਹੋਵੇ, ਠੀਕ ਹੈ ਜੀ। ਜ਼ਿਆਦਾਤਰ ਸਾਡੇ ਲੋਕਾਂ ਦੀ ਸੋਚ ਅੱਜ ਕੱਲ੍ਹ ਇਹ ਬਣ ਗਈ ਆ ਵੀ ਯਾਰ ਆਪਾਂ ਬਸ ਉਹ ਬਾਜ਼ਾਰ ਨੂੰ, ਬਾਜ਼ਾਰ ਵਾਲੀ ਜਿਹੜੀ ਸੋਚ ਵਾਲੀ ਗੱਲ ਆ ਵੀ ਅਸੀਂ ਬਾਜ਼ਾਰ 'ਚ ਮੰਡੀ 'ਚ ਸੁੱਟਣੀ ਆ ਫਸਲ, ਹੈ ਨਾ, ਉੱਥੇ ਵੇਚਣੀ ਆ, ਉਹ ਚੀਜ਼ਾਂ ਅਸੀਂ ਵੇਚ ਰਹੇ ਹਾਂ। ਤੇ ਲੋਕੀ ਜਿਹੜਾ ਵੀ ਆਉਂਦਾ ਉਹ ਝਾੜ ਦੀ ਗੱਲ ਕਰਦਾ। ਹਜੇ ਝਾੜ ਵੀ ਨਾ ਪੁੱਛਿਓ ਇਹਦਾ, ਨਾ ਇਹਦੇ ਬਾਰੇ ਇਹ ਪੁੱਛਿਓ ਵੀ ਇਹਨੂੰ ਕੋਈ ਖਾਸ ਸਪਰੇ। ਇਹਨੂੰ ਅਸੀਂ ਕੋਈ ਖਾਸ ਸਪਰੇ ਨਹੀਂ ਪਾਉਣੀ, ਨਾ ਇਹਦੇ ਖੱਤੇ ਦੇ ਵਿੱਚ ਜਿੱਦਾਂ ਜ਼ਿੰਕ ਪਾਤੀ ਆ, ਉਹ ਵੀ ਸਿਰਫ ਪਨੀਰੀ ਨੂੰ ਪਾਈ ਆ। ਮੈਂ ਦੱਸ ਦਵਾਂ, ਇਹਦੇ ਜਦੋਂ ਇਹ ਲੱਗ ਗਈ ਬਾਸਮਤੀ, ਉਦੋਂ ਅਸੀਂ ਇਹਨੂੰ ਕੁਛ ਵੀ ਨਹੀਂ ਪਾਉਣਾ ਹੈਗਾ ਤੇ ਉਦੋਂ ਅਸੀਂ ਇਹਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਯੂਰੀਆ ਡਾਇਆ ਕੁਛ ਨਿਗਾ ਕਰਨਾ ਹੈਗਾ, ਇਹਨੂੰ ਇੱਦਾਂ ਹੀ ਰੱਖਣਾ, ਠੀਕ ਹੈ ਜੀ। ਤੇ ਬਾਕੀ ਇਹ ਗੱਲ ਆ ਕਿ ਜਿਹੜਾ ਤੁਸੀਂ ਆਪ ਦੇ ਖਾਣ ਲਈ ਜ਼ਰੂਰ ਥੋੜ੍ਹੀ ਬਹੁਤੀ ਥਾਂ ਬੀਜੋ, ਕੁਛ ਦੋਸਤਾਂ ਨੂੰ ਉਤਸ਼ਾਹਿਤ ਕਰੋ ਕਿ ਯਾਰ ਤੁਸੀਂ ਵੀ ਆਪ ਦੇ ਖਾਣ ਲਈ ਜਾਂ ਸਾਡੇ ਕੋਲੋਂ ਚੀਜ਼ ਲਵੋ, ਹੈ ਨਾ, ਤਾਂ ਉਹਦੇ ਨਾਲ ਇਹ ਚੀਜ਼ਾਂ ਦਾ ਸਰਕਲ ਤੁਹਾਡਾ ਬਣਿਆ ਰਹੂਗਾ, ਇਹ ਚੀਜ਼ਾਂ ਬਚੀਆਂ ਰਹਿਣਗੀਆਂ, ਠੀਕ ਹੈ ਜੀ। ਬਹੁਤ ਧੰਨਵਾਦ ਜੁੜੇ ਰਹਿਣ ਲਈ।